ਇਹ ਛਿਲਕਾ ਰਹਿਤ ਜੌਂ ਹੈ। ਇਹਦੇ ਵਿੱਚ ਖਾਸੀਅਤ ਕੀ ਹੈ? ਇਹ ਸ਼ੂਗਰ ਦੇ ਤੇ ਦਿਲ ਦੇ ਰੋਗਾਂ ਲਈ ਇੱਕ ਰਾਮਬਾਣ ਦਵਾਈ ਹੈ ਇਹ। ਹਰ ਕਿਸਾਨ ਨੂੰ ਇਹ ਬੀਜਣੇ ਚਾਹੀਦੇ ਆ ਆਪਦੇ ਘਰ ਜੋਗੇ। ਇਹ ਜਿਹੜੀ ਕਿਸਮ ਹੈ, ਇਹ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੀ ਕਿਸਮ ਹੈ। ਡਾਕਟਰ ਸਿਮਰਜੀਤ ਕੌਰ ਨੇ ਇਹ ਵੈਰਾਈਟੀ ਬਣਾਈ ਹੈ, ਇਹ ਬਰੀਡਰ ਆ ਉਹਦੇ। ਇਹਦੇ 'ਚ ਹੈ ਕੀ ਹੈ? ਇਹਦੇ 'ਚ ਬੀਟਾ ਗਲੂਕਨ 4% ਹੈ ਤੇ 12% ਇਹਦੇ ਹੈਗੀ ਪ੍ਰੋਟੀਨ। ਜਿਹੜਾ ਬੀਟਾ ਗਲੂਕਨ ਹੈ, ਇਹ ਸ਼ੂਗਰ ਦੇ ਤੇ ਦਿਲ ਦੇ ਰੋਗਾਂ ਲਈ ਬਹੁਤ ਹੀ ਲਾਹੇਵੰਦ ਹੈ। ਇਹਨਾਂ ਤੋਂ ਸੱਤੂ ਬਣਦਾ ਹੈ। ਅੱਜ ਕੱਲ੍ਹ ਗਰਮੀ ਹੈ, ਸੱਤੂ ਜੌਂ ਤੋਂ ਵਧੀਆ ਬਣਦਾ ਹੈ। ਦੂਜਾ, ਇਹ ਤੋਂ ਤੁਸੀਂ ਸੇਵੀਆਂ ਬਣਾ ਲਓ, ਬਿਸਕਟ ਬਣਾ ਲਓ, ਪਾਸਤਾ ਪਦਾਰਥ ਸਾਰੇ ਬਣਦੇ ਆ, ਰੋਟੀ ਇਹਦੀ ਬਣਦੀ ਹੈ। ਤੇ ਦੂਜਾ ਸਭ ਤੋਂ ਵੱਡੀ ਗੱਲ ਕੀ ਹੈ, ਇਹ ਦਾਣੇ ਬਣਾਉਣ ਦੀ ਲੋੜ ਨਹੀਂ, ਇਹਨੂੰ ਐਂ ਹੀ ਖਾ ਲਓ ਯਾਰ। ਇਹ ਐਂ ਖਾਧੇ ਵੀ ਜਾ ਸਕਦੇ ਆ। ਜਿਨ੍ਹਾਂ ਕੋਲੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੀ ਕਿਤਾਬ ਪਈ ਆ ਹਾੜੀ, ਤੇ ਜੌਂ ਵਾਲਾ ਚੈਪਟਰ ਕੱਢ ਕੇ PL 891 ਜੌਂ ਬਾਰੇ ਪੜ੍ਹ ਸਕਦੇ ਆ ਵੀ ਇਹ ਸਾਬਤ ਵੀ ਖਾਧੇ ਜਾ ਸਕਦੇ ਆ ਬਿਨਾਂ ਭੁਨਾਏ ਤੋਂ। ਇਹ ਇੱਕ ਰਾਮਬਾਣ ਦਵਾਈ ਹੈ, ਹਰ ਕਿਸਾਨ ਨੂੰ ਇਹ ਬੀਜਣੇ ਚਾਹੀਦੇ ਆ। ਆਪਣੇ ਸ਼ੂਗਰ ਦੇ ਤੇ ਦਿਲ ਦੇ ਮਰੀਜ਼ਾਂ ਦੇ ਮਰੀਜ਼ ਹਰੇਕ ਦੇ ਘਰੇ ਹੈਗੇ ਭਾਈ, ਆਂਢ ਗੁਆਂਢ ਹੈ। ਕੋਸ਼ਿਸ਼ ਕਰੋ ਆਪਦੇ ਇਹ ਪੂਰਾ ਫੈਲਾਓ ਕਰੋ। ਧੰਨਵਾਦ ਜੀ। ਜੇ ਤੁਹਾਨੂੰ ਕੋਈ ਜਾਣਕਾਰੀ ਹੋਰ ਚਾਹੀਦੀ ਹੈ, ਮੇਰਾ ਮੋਬਾਈਲ ਨੰਬਰ ਹੈਗਾ 94659 95221, ਕੋਟਕਪੂਰਾ, ਡਾਕਟਰ ਮਨਜੀਤ ਸਿੰਘ। ਕੋਈ ਵੀ ਜਾਣਕਾਰੀ ਕਿਸੇ ਫਸਲ ਦੀ ਲੈਣੀ ਹੈ, ਕਦੇ ਵੀ ਫੋਨ ਕਰ ਲਓ। ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ।